ਕੁਝ ਨਹੀਂ। ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ 'ਚ ਪੈਸਾ ਨਾ ਹੋਏ, ਉਹ ਤਾਂ ਪੀਪਾ ਹੁੰਦਾ, ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ। ਤੇ ਤੇਰਾ ਪੀਪਾ ਤੇ ਹੁਣ ਸ਼ਰੇਆਮ ਹੀ ਤੂੰ ਗਲੇ 'ਚ ਪਾ ਕੇ ਖੜਕਾਣਾ ਸ਼ੁਰੂ ਕਰ ਦਿੱਤਾ। ਲੋਕਾਂ ਨੂੰ ਕਹਿੰਦਾ ਦਓ ਮੈਨੂੰ ਪੈਸੇ, ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ। ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ, ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ। ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ, ਅਸੀਂ ਵੇਖਿਆ ਹੜ੍ਹਾਂ ਦੇ ਵਿੱਚ ਵਿਚੋਲਗਿਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ, ਆਪਣੀਆਂ ਰੀਲਾਂ ਚਲਾਣੀਆਂ, ਇਹਨਾਂ ਲੋਕਾਂ ਤੋਂ ਬਚੋ। ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ, ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ, ਉਹਨਾਂ ਦੇ ਸਿੱਧੇ ਪੈਸੇ ਪਾਓ। ਉਹਨਾਂ ਨੂੰ ਪਤਾ ਹੋਏ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੋਏ ਕਿ ਅਸੀਂ ਮਦਦ ਕਿਹਦੀ ਕੀਤੀ। ਇਹ ਰੰਗਲਿਆਂ ਨੂੰ ਨਾ ਦਿਓ, ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ, ਭੱਜ ਜਾਣਾ ਇਹਨਾਂ ਨੇ। ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ। ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਹਾਜ਼ਾਂ ਦੀ ਕਰਾਈ ਹੈ। ਇਲੈਕਸ਼ਨ ਅਨਾਉਂਸ ਹੁੰਦੇ ਕੋਈ ਮੈਲਬਰਨ ਨੂੰ ਨਿਕਲ ਜਾਣਾ, ਕੋਈ ਸਿਡਨੀ ਨੂੰ, ਕੋਈ ਐਡੀਲੇਡ ਨੂੰ ਨਿਕਲ ਜਾਣਾ, ਕੋਈ ਅਮਰੀਕਾ, ਕੋਈ ਕੈਨੇਡਾ ਨੂੰ ਨਿਕਲ ਜਾਣਾ। ਆਪਾਂ ਲੱਭਦੇ ਰਹਾਂਗੇ ਆਪਣਾ ਹਿਸਾਬ ਕਿਤਾਬ ਕੀ ਹੈ। ਤਾਂ ਮੇਰੀ ਹੱਥ ਜੋੜ ਕੇ ਅਪੀਲ ਹੈ, ਇਹਨਾਂ ਕੋਲੋਂ ਬਚੋ, ਇਹਨਾਂ ਕੋਲੋਂ ਬਚੋ, ਕਿਰਪਾ ਰੱਖੋ। ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ। ਜਿਸ ਚੀਫ ਮਿਨਿਸਟਰ ਕੋਲ ਮੋਰਲ ਕਰੇਜ ਨਹੀਂ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ, ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ? ਇੱਥੇ ਦਿਹਾੜੀ ਕਾਹਣਗੇ, ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ। ਮੈਂ ਇੱਥੇ ਮੰਗ ਕਰਾਂਗਾ, ਸਪੈਸ਼ਲੀ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਮੈਨ ਮੇਡ ਹੋਇਆ, ਜੇ ਇਮਾਨਦਾਰੀ ਜੇ ਇੱਕ ਪਰਸੈਂਟ ਵੀ ਆ, ਜਿਹੜੀ ਇਹਨਾਂ 'ਚ ਇੱਕ ਪਰਸੈਂਟ ਵੀ ਆ, ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ, ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋਲ ਟਾਈਮ ਬਾਉਂਡ ਇਨਕੁਆਇਰੀ ਕਰਾਉਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲੀਟੀਕਲ ਜਮਾਤ ਦਾ ਇੱਕ ਇੱਕ ਬੰਦਾ ਹੋਣਾ ਚਾਹੀਦਾ। ਜਿੰਨੀਆਂ ਪੋਲੀਟੀਕਲ ਪਾਰਟੀਆਂ ਦੇ ਐਮਐਲਏ ਨੇ, ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ, ਟਾਈਮ ਬਾਉਂਡ ਹੋਏ। ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ, ਦੋਨਾਂ ਨੂੰ ਚਾਰਜ ਤੋਂ ਲਾਂਭੇ ਕੀਤਾ। ਜੇ ਇਨਕੁਆਇਰੀ ਕਰਾਣੀ ਹੈ ਸਹੀ ਮਾਇਨੇ ਦੇ ਵਿੱਚ, ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ, ਪੰਜਾਬ ਨੂੰ ਤਬਾਹ ਕੀਤਾ, ਕੀਮਤੀ ਜਾਨਾਂ ਸੱਠ ਤੋਂ ਵੱਧ ਚਲੀਆਂ ਗਈਆਂ। ਇਹ ਦੋ ਬੰਦਿਆਂ ਨੂੰ ਮੌਕੇ ਤੋਂ, ਜਿਹੜਾ ਇਰੀਗੇਸ਼ਨ ਮੰਤਰੀ ਹੈ ਜਿਹਨੇ ਫਲੋਰ ਆਫ the house 'ਚ ਮਿਸਲੀਡ ਕੀਤਾ ਪੰਜਾਬ ਨੂੰ, ਸਾਰੀ ਆਪੋਜੀਸ਼ਨ ਨੂੰ, ਸਾਰੇ ਹਾਊਸ ਨੂੰ ਮਿਸਲੀਡ ਕੀਤਾ, ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਏਟਲੀ ਲਾਂਭੇ ਕੀਤਾ ਜਾਏ। ਜੁਡੀਸ਼ੀਅਲ ਕਮਿਸ਼ਨ ਇੱਥੇ ਬੈਠੇ ਟਾਈਮ ਬਾਉਂਡ ਤਿੰਨ ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ, ਹਰ ਆਪੋਜੀਸ਼ਨ ਪਾਰਟੀ ਦਾ ਇੱਕ ਇੱਕ ਆਦਮੀ ਨਾਲ ਜਾਏ, ਅਸੀਂ ਅਸਿਸਟ ਕਰਾਂਗੇ ਜੱਜ ਸਾਹਿਬ ਨੂੰ, ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ, ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ। ਦੂਸਰੀ ਗੱਲ ਅਸੀਂ ਕਵਾਂਗੇ, ਸਾਨੂੰ ਕਲੈਰਿਟੀ ਦਿਓ, ਜਿਹੜੇ ਮੋਦੀ ਸਾਹਿਬ ਨੇ ਬਾਰਾਂ ਹਜ਼ਾਰ ਕਰੋੜ ਕਿਹਾ ਤੇ ਤੁਹਾਡੇ ਕੋਲ ਅੱਜ ਪੰਜਾਬ ਜਾਣਨਾ ਚਾਹੁੰਦਾ ਕਿ ਪੈਸੇ ਤੁਹਾਡੇ ਕੋਲ ਕਿੰਨੇ।
ਤੁਸੀਂ ਤਾਂ ਕਹਿੰਦੇ ਮੈਂ ਕੁਕੜੀਆਂ ਦੇ ਵੀ ਦਵਾਂਗਾ, ਮੈਂ ਬੱਕਰੀਆਂ ਦੇ ਵੀ ਦਊਂਗਾ, ਮੈਂ ਕੱਦੂ ਦੇ ਵੀ ਦਊਂਗਾ, ਝੋਨੇ ਦੇ, ਮੈਂ ਜਿਹੜੀਆਂ ਛੱਤਾਂ ਚ ਆਈਆਂ ਤਰੇੜਾਂ ਉਹਦੇ ਵੀ ਦਊਂਗਾ। ਤੁਸੀਂ ਕਿੰਨਾ ਕੁ ਚਿਰ ਲੋਕਾਂ ਦਾ ਬੇਵਕੂਫ ਬਣਾਓਗੇ? ਤੋ ਇਸ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ, ਬਾਕੀ ਗੱਲਾਂ ਇਸ ਤੋਂ ਬਾਅਦ ਕਰਾਂਗੇ।
ਬਾਜਵਾ ਸਾਹਿਬ, ਜਿਹੜਾ ਰੂਲ ਜਿਵੇਂ ਅੱਜ ਜੇਕਰ ਸੈਂਟਰ ਦੇ ਲੱਗਦਾ ਤੁਹਾਨੂੰ ਕੋਈ ਰੂਲ ਉਹਨਾਂ ਨੂੰ ਕਿਹਾ ਵੀ ਬਦਲਣ ਵਾਸਤੇ ਕਿ ਓਵਰਲੈਪ ਕਰ ਪਾਏਗਾ ਜੇਕਰ ਕੋਈ ਫੈਸਲਾ ਹੁੰਦਾ? ਜਿਵੇਂ ਤੁਸੀਂ ਕਿਹਾ ਵੀ ਪੁਰਾਣੇ ਸਪੈਸ਼ਲ ਸੈਸ਼ਨਾਂ ਦਾ ਕੋਈ ਫਾਇਦਾ ਨਹੀਂ ਹੋਇਆ, ਤਾਂ ਇੱਥੇ ਜੇਕਰ ਚੇਂਜ ਹੁੰਦਾ ਤਾਂ ਕਰੂਗਾ ਸੈਂਟਰ ਚੇਂਜ?
ਲੋਕੀ ਵੀ ਕਿਸਾਨ ਵੀ ਉਮੀਦ ਲਾਈ ਬੈਠੇ ਨੇ।
ਤੁਸੀਂ ਮੈਨੂੰ ਆਪ ਦੱਸੋ ਇੱਕ ਮਿੰਟ, ਜਿਹੜੇ ਸੈਂਟਰ ਦੇ ਕਾਨੂੰਨ ਨੇ ਉਹ ਅਸੈਂਬਲੀ ਇੱਥੇ ਕੁਝ ਵੀ ਪਾਸ ਕਰੇ ਉਹ ਓਵਰਰੂਲ ਕਰ ਸਕਦੇ ਨੇ? ਜਿਹੜੇ ਸੈਂਟਰ ਦੇ ਕਾਨੂੰਨ, it is meant for the whole country. ਇਹ ਪੈਸਾ ਹਰ ਸਟੇਟ ਨੂੰ ਜਾਂਦਾ, ਇਕੱਲੇ ਪੰਜਾਬ ਨੂੰ ਨਹੀਂ ਜਾਂਦਾ। ਇਹ ਤੇ ਡਰਾਮਾ ਹੈ ਜੀ, ਜਿਸ ਤਰ੍ਹਾਂ ਲੋਟਸ ਹੋਇਆ, ਜਿੰਨੇ ਕੁ ਕੁਝ ਕੀਤੇ ਨੇ। ਅਗਨੀਵੀਰ ਦਾ ਤੁਸੀਂ ਵੇਖਿਆ ਸੀ ਸਪੈਸ਼ਲ ਸੈਸ਼ਨ ਬੁਲਾਇਆ ਅਗਨੀਵੀਰ ਤੇ। ਅਸੀਂ ਅਗਨੀਵੀਰ ਤੇ ਇਹਨਾਂ ਨੇ ਸਪੈਸ਼ਲ ਸੈਸ਼ਨ ਸੱਦਿਆ ਸੀ ਕਿ ਅਗਨੀਵੀਰ ਨੂੰ ਅਸੀਂ ਰਿਜੈਕਟ ਕਰਨੇ, ਤੇ ਚੌਥੇ ਦਿਨ ਭਗਵੰਤ ਮਾਨ ਜੀ ਦੀ ਚਿੱਠੀ ਸਾਰੇ ਡਿਪਟੀ ਕਮਿਸ਼ਨਰ ਨੂੰ ਚਲੀ ਗਈ ਸੀ ਕਿ ਆਰਮੀ ਵਾਲੇ ਭਰਤੀ ਕਰਨ ਆ ਰਹੇ ਨੇ, ਇਹਨਾਂ ਨੂੰ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਜਾਏ ਜ਼ਿਲ੍ਹੇ 'ਚ। ਆਹ ਤੇ ਇਹਨਾਂ ਦਾ ਹਾਲ ਹੈ ਜੀ। ਕੋਈ ਇਹ this is all a fraud. ਕਿੰਨੀ ਕੁ ਵਾਰ ਪੰਜਾਬ ਦੇ ਲੋਕਾਂ ਨੂੰ ਝੂਠ ਤੇ ਗੁੰਮਰਾਹ ਕਰਨਗੇ? ਮੈਂ ਤਾਂ ਇੰਨੀ ਗੱਲ ਕਰ, ਪੰਜਾਬ ਦਾ ਹਾਲ ਵੇਖਿਆ ਕੀ ਹੈ? ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋਲੋਂ ਪੈਸੇ ਲੈ ਕੇ?